ਪਰਮੇਸ਼ਵਰ ਦਾ ਵਚਨ ਉਹ ਸਾਮਰਥ ਆ ਜਿਹੜੀ ਸਾਨੂੰ ਸਾਰੇ ਦੁੱਖਾਂ ਤੋਂ ਆਜ਼ਾਦੀ ਦਿੰਦੀ ਆ। ਹਾਲੇਲੂਇਆ। ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਬੰਧਨਾਂ ਨੂੰ ਤੋੜ ਦੇਣ ਦੀ। ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਨਵੀਂ ਸਿਰਜਣਾ ਕਰ ਦੇਣ ਦੀ। ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਮੰਜੀ ਤੇ ਪਿਆ ਹੋਇਆਂ ਨੂੰ ਮੰਜਿਆਂ ਤੋਂ ਉਠਾ ਦੇਣ ਦੀ। ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਨਿਰਬੁੱਧ ਨੂੰ ਬੁੱਧਵਾਨ ਬਣਾ ਦੇਣ ਦੀ। ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਕਿ ਬੱਝੇ ਹੋਏ ਛੁੱਟ ਜਾਣ ਔਰ ਛੁਟਕਾਰਾ ਮਿਲ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਸਾਮਰਥ ਆ ਕਿ ਉਹ ਸਾਨੂੰ ਸਵਰਗ ਰਾਜ ਲਈ ਤਿਆਰ ਕਰੇ। ਹਾਲੇਲੂਇਆ। ਇਸ ਲਈ ਅੱਜ ਆਪਣੇ ਮਨਾਂ ਨੂੰ ਖੋਲੋ ਔਰ ਆਪਣੇ ਅੰਦਰੂਨੀ ਕੰਨਾਂ ਨੂੰ ਖੋਲੋ, ਮਨ ਦਿਆਂ ਕੰਨਾਂ ਨੂੰ ਖੋਲੋ ਕਿ ਪਰਮੇਸ਼ਵਰ ਦਾ ਵਚਨ ਤੁਹਾਡੇ ਅੰਦਰ। ਹਾਲੇਲੂਇਆ। ਇਸ ਲਈ ਅੱਜ ਆਪਣੇ ਮਨਾਂ ਨੂੰ ਖੋਲੋ ਔਰ ਆਪਣੇ ਅੰਦਰੂਨੀ ਕੰਨਾਂ ਨੂੰ ਖੋਲੋ, ਮਨ ਦਿਆਂ ਕੰਨਾਂ ਨੂੰ ਖੋਲੋ ਕਿ ਪਰਮੇਸ਼ਵਰ ਦਾ ਵਚਨ ਤੁਹਾਡੇ ਅੰਦਰ ਆਏ। ਜੇ ਤੁਸੀਂ ਅੱਜ ਦੇ ਵਚਨ ਨੂੰ, ਪਰਮੇਸ਼ਵਰ ਦੀ ਬਾਣੀ ਨੂੰ ਆਪਣੇ ਅੰਦਰ ਲਾਓਗੇ, ਜਦੋਂ ਪਰਮੇਸ਼ਵਰ ਦਾ ਵਚਨ ਤੁਹਾਡੇ ਅੰਦਰ ਜਾਊਗਾ, ਸੁਪਰ ਨੈਚੁਰਲ ਹੀਲਿੰਗ ਹੋਊਗੀ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਅਲੌਕਿਕ ਸ਼ਿਫਾ ਮਿਲੂਗੀ ਤੁਹਾਨੂੰ ਪ੍ਰਭੂ ਯੀਸੂ ਜੀ ਦੇ ਨਾਮ ਦੇ ਵਿੱਚ। ਤੁਸੀਂ ਉਹ ਪਰੇਸ਼ਾਨੀਆਂ ਜਿਹੜੀਆਂ ਆਪਣੇ ਮਨ ਦੇ ਵਿੱਚ ਲੈ ਕੇ ਆਏ ਆ, ਜਿੱਦਾਂ ਜਿੱਦਾਂ ਤੁਹਾਡੇ ਮਨ ਦੇ ਅੰਦਰ ਵਚਨ ਜਾਈ ਜਾਣਾ ਆ, ਤੁਹਾਡੀਆਂ ਉਹ ਸਾਰੀਆਂ ਪਰੇਸ਼ਾਨੀਆਂ ਨਿਕਲਦੀਆਂ ਜਾਣੀਆਂ ਪ੍ਰਭੂ ਯੀਸੂ ਮਸੀਹ ਦੇ ਨਾਮ ਦੇ ਵਿੱਚ। ਜਿਹੜੀ ਤੁਹਾਡੇ ਮਨ ਨੂੰ ਸ਼ਾਂਤੀ ਚਾਹੀਦੀ ਆ, ਜੇ ਇਸ ਸ਼ਾਂਤੀ ਦੀ ਭਾਲ ਵਿੱਚ ਤੁਸੀਂ ਤੁਰੇ ਫਿਰਦੇ ਆ, ਲੱਭਦੇ ਆ, ਜਦੋਂ ਪਰਮੇਸ਼ਵਰ ਦਾ ਵਚਨ ਤੁਹਾਡੇ ਮਨ ਦੇ ਅੰਦਰ ਆਊਗਾ, ਤੁਹਾਨੂੰ ਉਹ ਸੱਚੀ ਸ਼ਾਂਤੀ ਮਿਲ ਜੂਗੀ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਇਸ ਲਈ ਮਨ ਜਿੱਥੇ ਵੀ ਘੁੰਮਣ ਫਿਰਨ ਗਿਆ ਆ, ਪਲੀਜ਼ ਉਹਨੂੰ ਵਾਪਸ ਸੱਦ ਲਓ ਔਰ ਉਹਨੂੰ ਕਹੋ ਕਿ ਐ ਮੇਰੇ ਮਨ, ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬੈਠ ਔਰ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਅੰਦਰ ਜਮ੍ਹਾਂ ਕਰ, ਕਿਉਂਕਿ ਅੱਜ ਤੂੰ ਆਨੰਦ ਨਾਲ ਭਰਨ ਵਾਲਾ ਆ ਔਰ ਅੱਜ ਤੂੰ ਸੱਚੇ ਛੁਟਕਾਰੇ ਨੂੰ ਦੇਖਣ ਵਾਲਾ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ। ਸੋ ਅੱਜ ਆਪਾਂ ਪਰਮੇਸ਼ਵਰ ਜੀ ਦੇ ਵਚਨ ਦੇ ਵਿੱਚੋਂ ਦੇਖਾਂਗੇ ਕਿ ਪਰਮੇਸ਼ਵਰ ਨੇ ਆਪਣੀ ਬਾਣੀ ਦੇ ਰਾਹੀਂ, ਪਰਮੇਸ਼ਵਰ ਨੇ ਪ੍ਰਭੂ ਯੀਸੂ ਮਸੀਹ ਜੀ ਦੇ ਰਾਹੀਂ ਕਿਉਂ ਕਿਹਾ ਕਿ ਛੋਟੇ ਬੱਚਿਆਂ ਜਿਹੇ ਬਣੋ। ਤੁਹਾਨੂੰ ਪਤਾ ਪ੍ਰਭੂ ਯੀਸੂ ਮਸੀਹ ਨੇ ਕਿਹਾ ਛੋਟੇ ਬੱਚਿਆਂ ਨੂੰ ਰੋਕੋ ਨਾ, ਪਰ ਮੇਰੇ ਕੋਲ ਆਉਣ ਦਿਓ।
ਪਰ ਕੀ ਉਸ ਚੀਜ਼ ਦਾ ਰੀਜ਼ਨ ਕੀ ਸੀਗਾ, ਉਹਦਾ ਕਾਰਨ ਕੀ ਸੀਗਾ, ਕਿਉਂ ਛੋਟੇ ਬੱਚਿਆਂ ਨੂੰ ਆਪਣੇ ਕੋਲ ਬੁਲਾਇਆ ਔਰ ਕਿਉਂ ਵੱਡਿਆਂ ਨੂੰ ਵੀ ਕਿਹਾ ਕਿ ਛੋਟੇ ਬੱਚਿਆਂ ਵਰਗੇ ਬਣ ਜਾਓ? ਤੇ ਅੱਜ ਆਪਾਂ ਵਚਨ ਦੇ ਵਿੱਚੋਂ ਉਸ ਚੀਜ਼ ਨੂੰ ਦੇਖਣਾ ਆ। ਆਪਾਂ ਦੇਖਦੇ ਹਾਂ ਲੂਕਾ ਦੀ ਕਿਤਾਬ, ਨਿਊ ਟੈਸਟਮੈਂਟ ਦੇ ਵਿੱਚੋਂ, ਬੁੱਕ ਆਫ ਲੂਕ, ਲੂਕਾ ਦੀ ਕਿਤਾਬ ਉਹਦਾ 18 ਨੰਬਰ ਅਧਿਆਏ ਔਰ ਉਹਦੀ 16 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਹੈ, ਪਰ ਯਿਸੂ ਨੇ ਉਹਨਾਂ ਨੂੰ ਆਪਣੇ ਕੋਲ ਸੱਦ ਕੇ ਕਿਹਾ, ਛੋਟਿਆਂ ਬਾਲਕਾਂ ਨੂੰ ਮੇਰੇ ਕੋਲ ਆਉਣ ਦਿਓ ਅਤੇ ਉਹਨਾਂ ਨੂੰ ਨਾ ਵਰਜੋ, ਕਿਉਂ ਜੋ ਪਰਮੇਸ਼ਵਰ ਦਾ ਰਾਜ ਇਹੋ ਜਿਹਿਆਂ ਦਾ ਹੈ। ਹਾਲੇਲੂਇਆ। ਇੱਥੇ ਇੱਕ ਜਗ੍ਹਾ ਤੇ ਪ੍ਰਭੂ ਯਿਸੂ ਮਸੀਹ ਬੈਠੇ ਆ ਬਹੁਤ ਸਾਰੀਆਂ ਸੰਗਤਾਂ ਦੇ ਨਾਲ, ਤੇ ਲੋਕੀ ਉੱਥੇ ਆਪਣੇ ਨਾਲ ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਏ ਆ, ਛੋਟੇ ਬੱਚਿਆਂ ਨੂੰ। ਛੋਟੇ ਬੱਚੇ ਮੀਨਸ ਕਿ 6-7 ਸਾਲ ਤੋਂ ਵੀ ਛੋਟੇ ਬੱਚੇ। ਤਾਂ ਉਹ ਚਾਹੁੰਦੇ ਸੀ ਕਿ ਲੋਕੀ ਚਾਹੁੰਦੇ ਸੀ ਪ੍ਰਭੂ ਯਿਸੂ ਮਸੀਹ ਸਾਡੇ ਬੱਚਿਆਂ ਨੂੰ ਛੂਹ ਲੈਣ ਤੇ ਸਾਡੇ ਬੱਚਿਆਂ ਦੇ ਜਿਹੜੇ ਜੀਵਨ ਆ ਉਹ ਧੰਨ ਹੋ ਜਾਣ। ਤੇ ਉਹ ਪ੍ਰਭੂ ਯਿਸੂ ਮਸੀਹ ਦੇ ਨੇੜੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਸੀਗੇ, ਪਰ ਚੇਲਿਆਂ ਨੂੰ ਲੱਗਾ ਕਿ ਕਿਤੇ ਸਾਡਾ ਗੁਰੂ ਡਿਸਟਰਬ ਨਾ ਹੋ ਜਾਏ ਜਾਂ ਕੋਈ ਹੋਰ ਰੀਜ਼ਨ ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ, ਤਾਂ ਉਹ ਰੋਕਦੇ ਸੀਗੇ ਲੋਕਾਂ ਨੂੰ ਕਿ ਰੁਕ ਜਾਓ, ਬੱਚਿਆਂ ਨੂੰ ਲੈ ਕੇ ਨਾ ਜਾਓ ਅੱਗੇ। ਪਰ ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਕੋਲ ਸੱਦਿਆ ਤੇ ਲਿਖਿਆ ਯਿਸੂ ਨੇ ਉਹਨਾਂ ਨੂੰ ਆਪਣੇ ਕੋਲ ਸੱਦ ਕੇ ਕਿਹਾ, ਛੋਟਿਆਂ ਬਾਲਕਾਂ ਨੂੰ ਮੇਰੇ ਕੋਲ ਆਉਣ ਦਿਓ ਅਤੇ ਉਹਨਾਂ ਨੂੰ ਨਾ ਵਰਜੋ, ਕਿਉਂ ਜੋ ਪਰਮੇਸ਼ਵਰ ਦਾ ਰਾਜ ਇਹੋ ਜਿਹਿਆਂ ਦਾ ਹੈ। ਤਾਂ ਪ੍ਰਭੂ ਯਿਸੂ ਮਸੀਹ ਜੀ ਨੇ ਚੇਲਿਆਂ ਨੂੰ ਕਿਹਾ ਕਿ ਇਹਨਾਂ ਨੂੰ ਰੋਕੋ ਨਾ, ਮੇਰੇ ਕੋਲ ਆਉਣ ਦਿਓ, ਕਿਉਂਕਿ ਇਹ ਬਹੁਤ ਸਪੈਸ਼ਲ ਆ, ਇਹ ਬਹੁਤ ਖਾਸ ਆ। ਜਿਹੜਾ ਪਰਮੇਸ਼ਵਰ ਦਾ ਰਾਜ ਆ, ਜਿਹੜਾ ਕਿੰਗਡਮ ਆਫ ਗੋਡ ਆ, ਪਰਮੇਸ਼ਵਰ ਦੀ ਜਿਹੜੀ ਬਾਦਸ਼ਾਹਤ ਆ, ਉਹ ਇਹੋ ਜਿਹਿਆਂ ਦੀ ਆ। ਹੁਣ ਅਸੀਂ ਦੇਖਣਾ ਕਿ ਇੰਨੀ ਵੱਡੀ ਗੱਲ ਪ੍ਰਭੂ ਜੀ ਨੇ ਕਹਿ ਦਿੱਤੀ ਬੱਚਿਆਂ ਦੇ ਬਾਰੇ ਦੇ ਵਿੱਚ ਕਿ ਮੇਰੀ ਬਾਦਸ਼ਾਹਤ ਇਹੋ ਜਿਹਿਆਂ ਦੀ ਹੈ, ਛੋਟੇ ਬੱਚਿਆਂ ਵਰਗੀ ਜਿਹੜੇ ਲੋਕ ਆ ਉਹਨਾਂ ਦੀ ਆ, ਛੋਟੇ ਬੱਚਿਆਂ ਵਰਗੀ ਆ ਪਰਮੇਸ਼ਵਰ ਦੀ ਬਾਦਸ਼ਾਹਤ। ਐਕਚੁਅਲ ਦੇ ਵਿੱਚ ਪਰਮੇਸ਼ਵਰ ਆਪਣੇ ਇਸ ਵਚਨ ਦੇ ਰਾਹੀਂ ਸਾਨੂੰ ਸੁਭਾਵਕ ਤੌਰ ਤੇ ਬੱਚਿਆਂ ਵਰਗੇ ਬਣਨ ਦੇ ਲਈ ਪ੍ਰੇਰਣਾ ਦਿੰਦੇ ਆ।
ਜੇ ਅਸੀਂ ਆਪਣੇ ਹੀ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ, ਜਿਹੜੇ 7 ਕੁ ਸਾਲ ਤੋਂ ਛੋਟੇ ਬੱਚੇ ਆ, ਜੇ ਆਪਾਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਝਾਤੀ ਮਾਰਦੇ ਆ ਤੇ ਆਪਾਂ ਨੂੰ ਕੀ ਨਜ਼ਰ ਆਉਂਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ? ਬੱਚੇ ਬੜੇ ਇਮਾਨਦਾਰ ਹੁੰਦੇ ਆ, ਉਹ ਸਾਰਿਆਂ ਦੇ ਨਾਲ ਪਿਆਰ ਕਰਦੇ ਆ। ਕੋਈ ਵੀ ਚੀਜ਼ ਲਈ ਤੁਸੀਂ ਉਹਨਾਂ ਨੂੰ ਮਨਾਉਣਾ ਚਾਹੋ ਤੇ ਉਹ ਬਹੁਤ ਛੇਤੀ ਮੰਨ ਜਾਂਦੇ ਆ। ਭੋਲੇ ਹੁੰਦੇ ਆ, ਜ਼ਿਆਦਾ ਟਾਈਮ ਰੁੱਸਦੇ ਨਹੀਂ। ਰੁੱਸ ਤਾਂ ਭਾਵੇਂ ਛੋਟੀ ਜਿਹੀ ਗੱਲ ਤੇ ਜਾਣ, ਪਰ ਬਹੁਤ ਲੰਮਾ ਚਿਰ ਤੱਕ ਉਹ ਰੁੱਸੇ ਨਹੀਂ ਰਹਿੰਦੇ। ਜੋ ਉਹਨਾਂ ਦੇ ਦਿਲ ਦੇ ਵਿੱਚ ਹੁੰਦਾ, ਉਹੀ ਗੱਲ ਉਹਨਾਂ ਦੇ ਮੂੰਹ ਤੇ ਹੁੰਦੀ ਆ। ਸੱਚ ਬੋਲਦੇ ਆ, ਮਤਲਬੀ ਨਹੀਂ ਹੁੰਦੇ। ਖੁਸ਼ੀ ਤੇ ਗਮੀ ਦਾ ਉਹਨਾਂ ਦੇ ਉੱਤੇ ਕੋਈ ਬਹੁਤ ਵੱਖਰਾ ਵੱਖਰਾ ਅਸਰ ਨਹੀਂ ਹੁੰਦਾ। ਮੈਂ 7 ਸਾਲ ਤੋਂ ਛੋਟੇ ਬੱਚਿਆਂ ਦੀ ਗੱਲ ਕਰਦੀ ਹਾਂ, ਕਿਉਂਕਿ ਛੋਟੇ ਬੱਚਿਆਂ ਦਾ ਜ਼ਿਕਰ ਆ ਇੱਥੇ, ਬੱਚਿਆਂ ਦਾ ਨਹੀਂ ਪਰ ਛੋਟੇ ਬੱਚਿਆਂ ਦਾ, ਕਿਉਂਕਿ ਜਿੱਦਾਂ ਜਿੱਦਾਂ ਬੱਚਾ ਵੱਡਾ ਹੋਣਾ ਸ਼ੁਰੂ ਹੋ ਜਾਂਦਾ, ਉਹਦੇ ਉੱਤੇ ਸੰਸਾਰ ਦਾ ਰੰਗ ਚੜ੍ਹਨਾ ਸ਼ੁਰੂ ਹੋ ਜਾਂਦਾ। ਪਰ ਜਦੋਂ ਬੱਚਾ ਛੋਟਾ ਹੁੰਦਾ, ਉਹ ਬਹੁਤ ਪਿਓਰ ਹੁੰਦਾ ਆ, ਬਹੁਤ ਨੈਚੁਰਲ ਹੁੰਦਾ ਆ, ਬਹੁਤ ਸ਼ੁੱਧਤਾ ਹੁੰਦੀ ਆ ਉਹਦੇ ਅੰਦਰ ਔਰ ਉਹ ਕੁਦਰਤ ਦੇ ਨਾਲ ਭਰਪੂਰ ਹੁੰਦਾ। ਕੁਦਰਤ ਦੇ ਨਾਲ ਭਰਪੂਰ ਹੋਣ ਦਾ ਮਤਲਬ ਉਸ ਵੇਲੇ ਉਹਦਾ ਸੁਭਾਅ ਐਨ ਪਰਮੇਸ਼ਵਰ ਵਰਗਾ ਹੁੰਦਾ। ਔਰ ਬੁੱਕ ਆਫ ਜੈਨੇਸਿਸ ਦੇ ਵਿੱਚ ਕੀ ਲਿਖਿਆ, ਉਤਪਤ ਦੀ ਕਿਤਾਬ ਦੇ ਵਿੱਚ ਕੀ ਲਿਖਿਆ? ਜਦੋਂ ਪਰਮੇਸ਼ਵਰ ਨੇ ਆਦਮ ਨੂੰ ਬਣਾਇਆ ਤੇ ਕਿਹਾ, ਆਓ ਇਹਨੂੰ ਆਪਣੇ ਸੁਭਾਅ ਤੇ ਬਣਾਈਏ। ਔਰ ਜੇ ਤੁਸੀਂ ਪਰਮੇਸ਼ਵਰ ਦਾ ਸੁਭਾਅ ਦੇਖਣਾ ਚਾਹੋ ਤਾਂ 2 ਸਾਲ ਤੋਂ ਲੈ ਕੇ 5 ਸਾਲ ਦੀ ਉਮਰ ਤੱਕ ਦਾ ਜਿਹੜਾ ਬੱਚਾ ਹੈ, ਉਹ ਬਹੁਤ ਜ਼ਿਆਦਾ ਉਹਦਾ ਸੁਭਾਅ ਪਰਮੇਸ਼ਵਰ ਦੇ ਸੁਭਾਅ ਵਰਗਾ ਹੁੰਦਾ। ਵਫਾਦਾਰੀ ਉਹਦੇ ਅੰਦਰ, ਸੱਚਾਈ ਉਹਦੇ ਅੰਦਰ, ਝੂਠ ਨਹੀਂ ਬੋਲਣਾ, ਹਾਂ ਦੀ ਹਾਂ, ਨਾ ਦੀ ਨਾ, ਕੋਈ ਭਲੇ ਬੁਰੇ ਦੇ ਨਾਲ ਫਰਕ ਨਹੀਂ ਕਰਨਾ, ਕਿਸੇ ਅਮੀਰ ਗਰੀਬ ਦੇ ਨਾਲ ਕੋਈ ਫਰਕ ਨਹੀਂ ਕਰਨਾ, ਜਾਤ ਉਹਦੇ ਲਈ ਕੋਈ ਮਾਇਨੇ ਨਹੀਂ ਰੱਖਦੀ, ਮਨੁੱਖਾਂ ਦੀਆਂ ਬਣਾਈਆਂ ਹੋਈਆਂ ਫਿਰਕਾ ਪ੍ਰਸਤੀਆਂ ਉਹਦੇ ਉੱਤੇ ਕੋਈ ਅਸਰ ਨਹੀਂ ਰੱਖਦੀਆਂ। ਤਾਂ ਉਹ ਬਹੁਤ ਨੈਚੁਰਲ ਹੁੰਦਾ ਆ, ਬਹੁਤ ਕੁਦਰਤ ਦੇ ਨਾਲ ਭਰਿਆ ਹੋਇਆ ਕੁਦਰਤੀ ਰੂਪ ਹੁੰਦਾ। ਔਰ ਪਰਮੇਸ਼ਵਰ ਚਾਹੁੰਦੇ ਆ ਕਿ ਜਦੋਂ ਅਸੀਂ ਵੱਡੇ ਵੀ ਹੁੰਨੇ ਆ, ਉਹ ਕੁਦਰਤ ਦੇ ਨਾਲ ਅਸੀਂ ਭਰਪੂਰ ਰਹੀਏ, ਉਹ ਕੁਦਰਤ ਜਿਹੜੀ ਪਰਮੇਸ਼ਵਰ ਨੇ ਸਾਡੇ ਅੰਦਰ ਭਰੀ ਹੋਈ ਆ। ਔਰ ਪਰਮੇਸ਼ਵਰ ਚਾਹੁੰਦੇ ਆ ਕਿ ਅਸੀਂ ਬੱਚਿਆਂ ਦੇ ਵਾਂਗ ਇਮਾਨਦਾਰ ਹੋਈਏ। ਕਹਿੰਦਾ, ਕਿਉਂ ਜੋ ਪਰਮੇਸ਼ਵਰ ਦਾ ਰਾਜ ਇਹੋ ਜਿਹਿਆਂ ਦਾ ਹੈ।
ਉਹੀ ਲੋਕ ਪਰਮੇਸ਼ਵਰ ਦੇ ਰਾਜ ਵਿੱਚ ਐਂਟਰ ਕਰ ਸਕਦੇ ਆ ਜਿਨ੍ਹਾਂ ਦਾ ਸੁਭਾਅ ਬੱਚਿਆਂ ਵਰਗਾ ਹੋਏਗਾ, ਇਮਾਨਦਾਰ। ਬੇਸ਼ੱਕ ਅਸੀਂ ਸਰੀਰਕ ਤੌਰ ਤੇ ਵੱਡੇ ਹੋ ਜਾਈਏ, ਸਾਡੀ ਉਮਰ ਦੇ ਵਰੇ ਵੱਧ ਗਏ ਹੋਣ, ਚਾਹੇ ਅਸੀਂ 20 ਸਾਲ ਦੇ ਹੋਈਏ, 15 ਦੇ ਹੋਈਏ, 50 ਦੇ ਹੋਈਏ, 70 ਦੇ ਹੋਈਏ, 85 ਦੇ ਹੋਈਏ, ਜਾਂ ਪ੍ਰਭੂ ਦੀ ਕਿਰਪਾ ਦੇ ਨਾਲ 100ਵੇਂ ਸਾਲ ਦੇ ਵਿੱਚ ਹੋਈਏ, ਪਰ ਪਰਮੇਸ਼ਵਰ ਦੀ ਇੱਛਾ ਆ ਕਿ ਸਾਡੇ ਅੰਦਰ ਬੱਚਿਆਂ ਵਾਲੀ ਪਿਓਰਿਟੀ ਔਰ ਬੱਚਿਆਂ ਦੇ ਵਾਂਗ ਕੁਦਰਤ ਸਾਡੇ ਅੰਦਰ ਹਮੇਸ਼ਾ ਹੀ ਭਰੀ ਰਹੇ, ਸਾਡੇ ਅੰਦਰ ਵਲ ਛਲ ਨਾ ਹੋਏ। ਪਰਮੇਸ਼ਵਰ ਨੂੰ ਪਿਓਰਿਟੀ ਪਸੰਦ ਆ। ਜਦੋਂ ਪਰਮੇਸ਼ਵਰ ਕੋਈ ਚੀਜ਼ ਬਣਾਉਂਦੇ ਆ ਤਾਂ ਉਹ ਪਿਓਰ ਬਣਾਉਂਦੇ ਆ। ਜਦੋਂ ਪਰਮੇਸ਼ਵਰ ਨੇ ਕੁਦਰਤ ਦੀ ਰਚਨਾ ਕੀਤੀ ਤਾਂ ਇਹ ਹਵਾ ਜਿਹੜੀ ਆ ਇਹ ਬਿਲਕੁਲ ਪਿਓਰ ਬਣਾਈ। ਪਰ ਇੰਪਿਉਰਿਟੀਜ਼ ਕਿੱਥੋਂ ਆਈਆਂ? ਮਨੁੱਖਾਂ ਨੇ ਫੈਕਟਰੀਆਂ ਬਣਾਈਆਂ, ਗੱਡੀਆਂ ਬਣਾਈਆਂ, ਉਹਨਾਂ ਚੋਂ ਧੂਆ ਨਿਕਲਿਆ। ਮਨੁੱਖ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਨਾਲ ਹਵਾ ਅਸ਼ੁੱਧ ਹੋਈ, ਇਹਦੀ ਸ਼ੁੱਧਤਾ ਘਟ ਗਈ। ਪਰ ਪਰਮੇਸ਼ਵਰ ਨੇ ਅਸ਼ੁੱਧ ਨਹੀਂ ਬਣਾਈ, ਪਰਮੇਸ਼ਵਰ ਨੇ ਪਿਓਰ ਬਣਾਈ। ਪਾਣੀ ਪਰਮੇਸ਼ਵਰ ਨੇ ਪਿਓਰ ਬਣਾਇਆ। ਉਹ ਵੱਖਰੀ ਗੱਲ ਆ ਕਿ ਸਾਡੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਗੰਦਗੀ ਉਸ ਪਾਣੀ ਦੇ ਵਿੱਚ ਜਾ ਕੇ ਮਿਲਦੀ ਆ ਔਰ ਉਹਨੂੰ ਜ਼ਹਿਰੀਲਾ ਕਰ ਦਿੰਦੀ ਆ, ਪਰ ਪਰਮੇਸ਼ਵਰ ਨੇ ਪਿਓਰ ਬਣਾਇਆ। ਇੱਕ ਬੱਚਾ ਜਦੋਂ ਪੈਦਾ ਹੁੰਦਾ ਆ ਔਰ ਜਦੋਂ ਤੱਕ ਸੰਸਾਰ ਦਾ ਰੰਗ ਉਹਦੇ ਉੱਤੇ ਨਹੀਂ ਚੜਦਾ, ਜਦੋਂ ਤੱਕ ਉਹ ਸੰਸਾਰ ਦੀਆਂ ਚੀਜ਼ਾਂ ਨੂੰ ਆਪਣੇ ਅੰਦਰ ਅਡਾਪਟ ਨਹੀਂ ਕਰਦਾ, ਉਦੋਂ ਤੱਕ ਉਹਦਾ ਮਨ ਬਿਲਕੁਲ ਪਿਓਰ ਹੁੰਦਾ, ਕਿਉਂਕਿ ਪਰਮੇਸ਼ਵਰ ਨੇ ਉਹਦੇ ਮਨ ਨੂੰ ਪਿਓਰ ਬਣਾਇਆ। ਇੰਪਿਉਰਿਟੀਜ਼ ਕਿੱਥੋਂ ਆਉਂਦੀਆਂ ਆ? ਅਸ਼ੁੱਧਤਾ ਕਿੱਥੋਂ ਆਉਂਦੀਆਂ ਆ? ਸੰਸਾਰ ਦੇ ਵਿੱਚੋਂ। ਅਸੀਂ ਬੱਚਿਆਂ ਨੂੰ ਕਹਿੰਦੇ ਆ ਫਲਾਨੇ ਨੂੰ ਇਦਾਂ ਕਹਿ ਦੇ, ਜੇ ਤੈਨੂੰ ਪੁੱਛੂ ਤੂੰ ਇਦਾਂ ਕਹੀਂ। ਅਸੀਂ ਉਹਨਾਂ ਨੂੰ ਜਾਚ ਸਿਖਾਉਂਦੇ ਆ ਔਰ ਫਿਰ ਉਹ ਸਿੱਖ ਜਾਂਦੇ ਆ। ਫਿਰ ਉਹਨਾਂ ਦੀ ਪਿਓਰਿਟੀ ਦੇ ਵਿੱਚ ਇੰਪਿਉਰਿਟੀਜ਼ ਜਾ ਕੇ ਰਲ ਜਾਂਦੀਆਂ, ਉਹਨਾਂ ਦੀ ਸ਼ੁੱਧਤਾ ਦੇ ਵਿੱਚ ਅਸ਼ੁੱਧੀਆਂ ਰਲ ਜਾਂਦੀਆਂ ਆ। ਪਰ ਪਰਮੇਸ਼ਵਰ ਨਹੀਂ ਚਾਹੁੰਦੇ ਕਿ ਪਰਮੇਸ਼ਵਰ ਦੀ ਬਣਾਈ ਹੋਈ ਔਰ ਦਿੱਤੀ ਹੋਈ ਸ਼ੁੱਧਤਾ ਦੇ ਵਿੱਚ ਅਸੀਂ ਅਸ਼ੁੱਧਤਾ ਨੂੰ ਮਿਕਸ ਕਰ ਦਈਏ। ਜੇ ਤੁਸੀਂ ਚਾਹੁੰਦੇ ਆ ਜਾਂ ਅਸੀਂ ਚਾਹੁੰਦੇ ਆ ਕਿ ਅਸੀਂ ਪਰਮੇਸ਼ਵਰ ਦੀ ਕਿੰਗਡਮ ਦੇ ਵਿੱਚ ਐਂਟਰ ਕਰੀਏ, ਅਸੀਂ ਪਰਮੇਸ਼ਵਰ ਦੇ ਰਾਜ ਦੇ ਵਿੱਚ ਵੜੀਏ, ਤਾਂ ਫਿਰ ਤੋਂ ਸਾਨੂੰ ਸ਼ੁੱਧਤਾ ਦੇ ਵਿੱਚ ਆਉਣਾ ਹੀ ਪਵੇਗਾ।
ਕਿਉਂਕਿ ਪ੍ਰਭੂ ਜੀ ਨੇ ਦੱਸ ਦਿੱਤਾ, ਪ੍ਰਭੂ ਯੀਸੂ ਮਸੀਹ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਛੋਟਿਆਂ ਬਾਲਕਾਂ ਵਰਗਾ ਆ ਪਰਮੇਸ਼ਵਰ ਦਾ ਜਿਹੜਾ ਰਾਜ ਆ, ਉਹਨਾਂ ਲੋਕਾਂ ਦੇ ਲਈ ਆ ਜਿਹੜੇ ਛੋਟੇ ਬਾਲਕਾਂ ਜਿਹੇ ਆ। ਕਹਿੰਦਾ ਕਿਉਂਕਿ ਪਰਮੇਸ਼ਵਰ ਦਾ ਰਾਜ ਇਹੋ ਜਿਹਿਆਂ ਦਾ ਹੈ ਜਿਹੜੇ ਉਹਨਾਂ ਵਰਗੇ ਆ। ਜੇ ਅਸੀਂ ਪਰਮੇਸ਼ਵਰ ਦੀ ਬਾਦਸ਼ਾਹਤ ਵਿੱਚ ਵੜਨਾ, ਸਾਨੂੰ ਚਲਾਕੀਆਂ ਕਰਨੀਆਂ ਛੱਡਣੀਆਂ ਹੀ ਪੈਣਗੀਆਂ, ਸਾਨੂੰ ਝੂਠ ਬੋਲਣਾ ਛੱਡਣਾ ਹੀ ਪਵੇਗਾ, ਸਾਨੂੰ ਚੋਰੀ ਕਰਨੀ ਛੱਡਣੀ ਹੀ ਪਵੇਗੀ, ਸਾਨੂੰ ਕਿਸੇ ਨੂੰ ਧੋਖਾ ਦੇਣਾ ਛੱਡਣਾ ਹੀ ਪਵੇਗਾ, ਫਰੇਬ ਸਾਨੂੰ ਆਪਣੇ ਮਨ ਚੋਂ ਕੱਢਣਾ ਹੀ ਪਵੇਗਾ, ਨਫ਼ਰਤ ਕਰਨੀ ਸਾਨੂੰ ਛੱਡਣੀ ਹੀ ਪਵੇਗੀ, ਅਣਆਗਿਆਕਾਰੀ ਕਰਨੀ ਸਾਨੂੰ ਛੱਡਣੀ ਹੀ ਪਵੇਗੀ। ਤਾਂ ਜਾ ਕੇ ਅਸੀਂ ਪਰਮੇਸ਼ਵਰ ਦੇ ਰਾਜ ਵਿੱਚ ਐਂਟਰ ਕਰ ਸਕਦੇ ਹਾਂ, ਅਦਰਵਾਈਜ਼ ਨਹੀਂ ਕਰ ਸਕਦੇ। ਅੱਜ ਅਸੀਂ ਚਾਹੁੰਦੇ ਹਾਂ ਕਿ ਅਸੀਂ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਵੜੀਏ, ਕੋਸ਼ਿਸ਼ ਵੀ ਕਰ ਰਹੇ ਹਾਂ, ਪਰ ਵਚਨ ਦੇ ਵਿੱਚ ਲਿਖਿਆ, ਗਿਆਨ ਬਿਨਾ ਮੇਰੀ ਪਰਜਾ ਨਾਸ਼ ਹੋ ਰਹੀ ਹੈ। ਅਸੀਂ ਵਚਨ ਦਾ ਗਿਆਨ ਨਹੀਂ ਲੈਂਦੇ ਕਿ ਜਿਨ੍ਹਾਂ ਨੇ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਬਾਦਸ਼ਾਹਤ ਵਿੱਚ ਵੜਨਾ ਆ, ਜਿਹੜੇ ਸਵਰਗ ਰਾਜ ਦੇ ਵਿੱਚ ਵੜਨਾ ਚਾਹੁੰਦੇ ਆ, ਉਹਨਾਂ ਨੂੰ ਕਿਹੋ ਜਿਹਾ ਬਣਨਾ ਪਵੇਗਾ। ਜਿੱਦਾਂ ਸਕੂਲ ਦਾ ਇੱਕ ਕਾਨੂੰਨ ਹੁੰਦਾ ਕਿ ਜੇ ਤੁਸੀਂ ਬੱਚਿਆਂ ਨੇ ਵਰਦੀ ਨਹੀਂ ਪਾਈ, ਉਹ ਕਲਾਸ 'ਚ ਨਹੀਂ ਐਂਟਰ ਕਰ ਸਕਦੇ। ਜੇ ਉਹਨਾਂ ਦੇ ਕੋਲ I card ਨਹੀਂ ਹੈਗਾ, ਆਇਡੈਂਟੀ ਕਾਰਡ ਨਹੀਂ ਹੈਗਾ, ਉਹਨਾਂ ਦਾ ਨਾਮ ਦਾਖਲ ਨਹੀਂ ਹੈਗਾ ਉੱਥੇ, ਉਹ ਐਂਟਰ ਨਹੀਂ ਕਰ ਸਕਦੇ। ਵੱਖਰੇ ਤਰ੍ਹਾਂ ਦੇ ਡਿਸਿਪਲਿਨਸ ਆ, ਅਨੁਸ਼ਾਸਨ ਆ, ਵੱਖਰੇ ਤਰ੍ਹਾਂ ਦੇ ਕਾਨੂੰਨ ਆ। ਇਸੇ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਬਾਦਸ਼ਾਹਤ ਵਿੱਚ ਵੜਨ ਦਾ ਇੱਕ ਕਾਨੂੰਨ ਆ ਕਿ ਸਾਨੂੰ ਬੱਚਿਆਂ ਵਰਗੇ ਪਿਓਰ ਹੋਣਾ ਪਊਗਾ। ਸਾਡਾ ਸੁਭਾਅ ਬੱਚਿਆਂ ਵਰਗਾ ਫਲੈਕਸੀਬਲ ਹੋਣਾ ਚਾਹੀਦਾ ਆ। ਅਸੀਂ ਸਖਤ ਦਿਲ ਨਹੀਂ ਹੋਣੇ ਚਾਹੀਦੇ, ਨਿਮਰਤਾ ਵਾਲਾ ਸੁਭਾਅ ਹੋਣਾ ਚਾਹੀਦਾ। ਬੱਚੇ ਨੂੰ ਤੁਸੀਂ ਬਹੁਤ ਆਸਾਨੀ ਨਾਲ ਮਨਾ ਸਕਦੇ ਹੋ, ਬੱਚੇ ਸਖਤ ਦਿਲ ਨਹੀਂ ਹੁੰਦੇ। ਬੱਚਿਆਂ ਨੂੰ ਫਰਕ ਨਹੀਂ ਪੈਂਦਾ ਕਿ ਉਹਨਾਂ ਦੇ ਮਾਤਾ-ਪਿਤਾ ਅਮੀਰ ਆ ਜਾਂ ਗਰੀਬ ਆ, ਉਹਨਾਂ ਦੇ ਚਾਚੇ ਤਾਏ ਅਮੀਰ ਆ ਜਾਂ ਗਰੀਬ ਆ, ਉਹਨਾਂ ਦੇ ਘਰ ਮਿਲਣ ਜਿਹੜਾ ਆਇਆ ਉਹ ਅਮੀਰ ਆ ਕਿ ਗਰੀਬ ਆ, ਪਰ ਉਹ ਸਭ ਨਾਲ ਹੱਸ ਕੇ ਬੋਲਦੇ ਆ, ਸਭ ਦੇ ਨਾਲ ਫਰੈਂਡਲੀ ਹੁੰਦੇ ਆ, ਸਭ ਦੇ ਨਾਲ ਉਹ ਸਾਰੀਆਂ ਗੱਲਾਂ ਕਰਦੇ ਆ ਜਿਹੜੀਆਂ ਉਹਨਾਂ ਦੇ ਦਿਲ ਦੇ ਅੰਦਰ ਆ।
ਪਰ ਜਦੋਂ ਅਸੀਂ ਆਪਣੇ ਆਪ ਨੂੰ ਸਿਆਣਾ, ਜਿੱਥੇ ਅਸੀਂ ਸ਼ਬਦ ਯੂਜ਼ ਕਰਦੇ ਕਿ ਅਸੀਂ ਸਿਆਣੇ ਹੋ ਗਏ ਹਾਂ, ਅਸੀਂ ਸਿਆਣਪ ਕਿਹੜੀ ਚੀਜ਼ ਨੂੰ ਸਮਝਦੇ ਹਾਂ? ਭਿੰਨ ਭੇਤ ਨੂੰ ਕਰਨਾ ਅਸੀਂ ਸਿਆਣਪ ਗਿਣਦੇ ਹਾਂ। ਫਿਰਕੇ ਪ੍ਰਸਤੀਆਂ ਵਿੱਚ ਵੰਡ ਦੇਣ ਨੂੰ ਅਸੀਂ ਸਿਆਣਪ ਸਮਝਦੇ ਹਾਂ। ਧੋਖਾ ਦੇਣ ਨੂੰ ਅਸੀਂ ਸਿਆਣਪ ਸਮਝਦੇ ਹਾਂ। ਵਿਤਕਰਾ ਕਰਨ ਨੂੰ ਅਸੀਂ ਸਿਆਣਪ ਸਮਝਦੇ ਹਾਂ। ਚਲਾਕੀ ਕਰਨ ਨੂੰ ਅਸੀਂ ਸਿਆਣਪ ਸਮਝਦੇ ਹਾਂ। ਕਿਉਂਕਿ ਜੇ ਕੋਈ ਮਨੁੱਖ ਸਾਡੇ ਘਰ ਵਿੱਚ ਇਹੋ ਜਿਹਾ ਆ ਜਾਏ ਜਿਹੜਾ ਚਲਾਕੀ ਨਾ ਕਰੇ, ਪਰ ਉਹ ਐਨ ਜੋ ਕੁਛ ਉਹਦੇ ਮਨ 'ਚ ਚੱਲਦਾ ਆ ਉਦਾਂ ਦੀਆਂ ਗੱਲਾਂ ਕਰੇ, ਆਪਾਂ ਕਹਿੰਦੇ ਇਹਨੂੰ ਅਕਲ ਨਹੀਂ ਹੈਗੀ। ਪਰ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਉਹ ਸਾਡੇ ਨਾਲੋਂ ਜ਼ਿਆਦਾ ਉੱਤਮ ਆ, ਉਹ ਜ਼ਿਆਦਾ ਚੰਗਾ ਆ, ਕਰਕੇ ਉਹਦੇ ਵਿੱਚ ਕੋਈ ਇਹੋ ਜਿਹੀ ਇੰਪਿਉਰਿਟੀ ਨਹੀਂ ਆ ਜਿਹੜੇ ਵਲ ਛਲ ਸਾਡੇ ਵਿੱਚ ਆ। ਸੋ ਸਾਨੂੰ ਬਹੁਤ ਸਧਾਰਨ ਬਣਨਾ ਪੈਣਾ ਆ ਜੇ ਅਸੀਂ ਪਰਮੇਸ਼ਵਰ ਦੇ ਰਾਜ ਵਿੱਚ ਵੜਨਾ ਆ। ਆਪਾਂ ਮੱਤੀ ਦੀ ਪੁਸਤਕ ਉਹਦਾ 18 ਨੰਬਰ ਅਧਿਆਏ ਤੇ ਉਹਦੀ 3 ਨੰਬਰ ਪੰਕਤੀ ਵਿੱਚ ਦੇਖਦੇ ਹਾਂ। ਇੱਥੇ ਵੀ ਪ੍ਰਭੂ ਯੀਸੂ ਮਸੀਹ ਗੱਲ ਕਰ ਰਹੇ, ਸੇਮ ਹੀ ਸੀਨ ਆ ਪਰ ਬੁੱਕ ਡਿਫਰੈਂਟ ਆ। ਲਿਖਿਆ, ਅਤੇ ਕਿਹਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜੇ ਤੁਸੀਂ ਨਾ ਮੁੜੋ ਅਤੇ ਛੋਟਿਆਂ ਬਾਲਕਾਂ ਵਾਂਗ ਨਾ ਬਣੋ ਤਾਂ ਸਵਰਗ ਦੇ ਰਾਜ ਵਿੱਚ ਕਦੀ ਨਾ ਵੜੋਗੇ। ਹੁਣ ਇੱਥੇ ਕੀ ਲਿਖਿਆ? ਮੈਂ ਤੁਹਾਨੂੰ ਸੱਚ ਆਖਦਾ ਆ। ਐਵੇਂ ਹੀ ਗੱਲ ਨਹੀਂ ਹੈਗੀ, ਤੁਹਾਡਾ ਐਂਟਰਟੇਨ ਕਰਨ ਨੂੰ ਨਹੀਂ ਆ। ਕਹਿੰਦਾ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਆ, ਸੱਚ ਆਖਦਾ ਆ ਭਈ ਜੇ ਤੁਸੀਂ ਨਾ ਮੁੜੋ, ਕਿਉਂਕਿ ਪ੍ਰਭੂ ਜੀ ਜਾਣਦੇ ਆ ਕਿ ਅਸੀਂ ਅੱਗੇ ਲੰਘ ਚੁੱਕੇ ਆ ਔਰ ਬਚਪਨ ਪਿੱਛੇ ਰਹਿ ਗਿਆ ਆ। ਪਰ ਪ੍ਰਭੂ ਜੀ ਕੀ ਕਹਿ ਰਹੇ ਆ? ਜੇ ਤੁਸੀਂ ਨਾ ਮੁੜੋ ਅਤੇ ਛੋਟਿਆਂ ਬਾਲਕਾਂ ਵਾਂਗ ਨਾ ਬਣੋ ਤਾਂ ਸਵਰਗ ਦੇ ਰਾਜ ਵਿੱਚ ਕਦੀ ਨਾ ਵੜੋਗੇ। ਸਾਨੂੰ ਵਾਪਸ ਮੁੜਨਾ ਆ। ਬੇਸ਼ੱਕ ਅਸੀਂ 25 ਦੀ ਉਮਰ ਤੋਂ 5 ਸਾਲ ਦੇ ਦੁਬਾਰਾ ਨਹੀਂ ਬਣ ਸਕਦੇ, ਪਰ 5 ਸਾਲ ਦੇ ਬੱਚੇ ਦੇ ਵਾਂਗ ਅਸੀਂ ਆਪਣੇ ਹਿਰਦੇ ਨੂੰ ਪਵਿੱਤਰ ਕਰਨ ਦੇ ਵਿੱਚ ਸਫਲ ਹੋ ਸਕਦੇ ਹਾਂ ਪਰਮੇਸ਼ਵਰ ਦੀ ਕਿਰਪਾ ਤੇ ਮਦਦ ਦੇ ਨਾਲ। ਜੇ ਪਰਮੇਸ਼ਵਰ ਨੇ ਕਹਿ ਦਿੱਤਾ ਵਾਪਸ ਮੁੜੋ, ਫਿਰ ਸਾਨੂੰ ਮੁੜਨਾ ਪੈਣਾ ਆ। ਔਰ ਜੇ ਨਹੀਂ ਮੁੜਾਂਗੇ, ਬੱਚਿਆਂ ਵਰਗੇ ਨਹੀਂ ਬਣਾਂਗੇ, ਤਾਂ ਕਹਿੰਦਾ ਫਿਰ ਤੁਸੀਂ ਸਵਰਗ ਦੇ ਰਾਜ ਵਿੱਚ ਕਦੀ ਵੀ ਨਹੀਂ ਵੜ ਸਕੋਗੇ। ਫਿਰ ਚਾਹੇ ਅਸੀਂ ਜਿੰਨੇ ਮਰਜ਼ੀ ਵਰਤ ਰੱਖ ਲਈਏ, ਜਿੰਨੀ ਮਰਜ਼ੀ ਪ੍ਰਾਰਥਨਾ ਕਰ ਲਈਏ, ਜਿੰਨੇ ਮਰਜ਼ੀ ਲੰਗਰ ਲਗਾ ਲਈਏ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲਈਏ, ਪਰ ਜੇ ਸਾਡਾ ਮਨ ਸਾਫ਼ ਨਾ ਹੋਇਆ, ਜੇ ਸਾਡੇ ਮਨ ਚੋਂ ਧੋਖੇਬਾਜ਼ੀਆਂ ਖਤਮ ਨਾ ਹੋਈਆਂ, ਲੜਾਈਆਂ ਝਗੜੇ ਖਤਮ ਨਾ ਹੋਏ, ਵੈਰ ਵਿਰੋਧ ਖਤਮ ਨਾ ਹੋਏ, ਫਿਰ ਅਸੀਂ ਕਦੀ ਵੀ ਸਵਰਗ ਰਾਜ ਨੂੰ ਨਹੀਂ ਦੇਖ ਸਕਾਂਗੇ, ਉਹਦੇ ਵਿੱਚ ਐਂਟਰ ਨਹੀਂ ਕਰ ਸਕਾਂਗੇ, ਕਿਉਂਕਿ ਇਹ ਕੋਈ ਮਨੁੱਖ ਨਹੀਂ ਪਰ ਪ੍ਰਭੂ ਯੀਸੂ ਮਸੀਹ ਆਪ ਆਪਣੇ ਮੂੰਹ ਤੋਂ ਇਹ ਸ਼ਬਦ ਉਚਾਰ ਰਹੇ ਆ। ਪ੍ਰਭੂ ਜੀ ਨੇ ਵੱਖਰੇ ਵੱਖਰੇ ਵਚਨਾਂ ਦੇ ਰਾਹੀਂ ਸਾਨੂੰ ਪ੍ਰੂਵ ਕੀਤਾ ਕਿ ਉਹਨਾਂ ਨੂੰ ਬੱਚਿਆਂ ਵਾਲਾ ਜਿਹੜਾ ਸੁਭਾਅ ਆ ਉਹ ਬਹੁਤ ਪਸੰਦ ਆ। ਤੁਹਾਨੂੰ ਪਤਾ ਪਵਿੱਤਰ ਬਾਈਬਲ ਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ ਆ, ਕਹਿੰਦਾ ਤੇਰੇ ਕ੍ਰੋਧ ਦੇ ਉੱਤੇ ਸੂਰਜ ਨਾ ਡੁੱਬੇ। ਗੁੱਸਾ ਤਾਂ ਕਰ, ਪਰ ਤੇਰੇ ਗੁੱਸੇ ਦੇ ਉੱਤੇ ਸੂਰਜ ਨਾ ਡੁੱਬੇ। ਭਾਵ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਤੇਰਾ ਗੁੱਸਾ ਦੂਰ ਹੋ ਜਾਏ, ਜਿਹਦੇ ਨਾਲ ਤੇਰੀ ਲੜਾਈ ਹੋਈ ਆ ਉਹਦੇ ਨਾਲ ਤੇਰਾ ਮਨ ਮਨੌਤ ਹੋ ਜਾਏ, ਉਹਦੇ ਨਾਲ ਤੇਰਾ ਫੈਸਲਾ ਹੋ ਜਾਏ। ਤੇਰੇ ਮਨ ਦੇ ਵਿੱਚ ਤੂੰ ਗੁੱਸਾ ਲੈ ਕੇ ਰਾਤ ਦੇ ਵਿੱਚ ਐਂਟਰ ਨਹੀਂ ਕਰਨਾ। ਮਤਲਬ ਕਿ ਛੇਤੀ ਤੋਂ ਛੇਤੀ ਆਪਣੀ ਨਾਰਾਜ਼ਗੀ ਨੂੰ ਕਹਿੰਦਾ ਤੁਸੀਂ ਦੂਰ ਕਰੋ। ਔਰ ਬੱਚੇ ਕੀ ਕਰਦੇ ਆ? ਹੁਣੇ ਗੁੱਸੇ ਹੁੰਦੇ ਆ, ਹੁਣੇ ਹੀ ਫੇਰ ਇਕੱਠੇ ਖੇਡਣ ਲੱਗ ਜਾਂਦੇ ਆ। ਕਿਸੇ ਚੀਜ਼ ਤੋਂ ਲੜਦੇ ਆ, ਫਿਰ ਉਸੇ ਚੀਜ਼ ਨੂੰ ਸ਼ੇਅਰ ਕਰ ਲੈਂਦੇ ਆ। ਜ਼ਿਆਦਾ ਸਮਾਂ ਤੱਕ ਉਹ ਗੁੱਸਾ ਨਹੀਂ ਰਹਿੰਦੇ। ਏਦਾਂ ਨਹੀਂ ਕਿ ਇੱਕ 5 ਸਾਲ ਦਾ ਬੱਚਾ ਹੋਏ, ਉਹ ਕਿਸੇ ਦੂਜੇ ਆਪਣੇ ਬੱਚੇ ਦੇ ਨਾਲ ਲੜ ਪਿਆ, ਆਪਣੇ ਸਾਥੀ ਦੇ ਨਾਲ ਲੜ ਪਿਆ, ਤੇ ਫਿਰ ਉਹ ਮਹੀਨਾ ਮਹੀਨਾ ਉਹਦੇ ਨਾਲ ਲੜਿਆ ਰਹੇ। ਸਿਆਣੇ ਕੀ ਕਹਿੰਦੇ ਹੁੰਦੇ? ਨਿਆਣਿਆਂ ਦੀ ਗੱਲ ਵਿੱਚ ਨਾ ਪਿਓ, ਇਹਨਾਂ ਨੇ ਫੇਰ ਉਦਾਂ ਦੇ ਹੋ ਜਾਣਾ, ਆਪਾਂ ਬੁਰੇ ਬਣ ਜਾਣਾ। ਜਿਹੜੀਆਂ ਸਿਆਣੀਆਂ ਸੱਸਾਂ ਹੁੰਦੀਆਂ, ਉਹ ਆਪਣੀਆਂ ਨੋਹਾਂ ਜਿਹੜੀਆਂ ਜੁਆਇੰਟ ਫੈਮਿਲੀ 'ਚ ਰਹਿਣ, ਉਹਨਾਂ ਨੂੰ ਕੀ ਕਹਿੰਦੀਆਂ ਹੁੰਦੀਆਂ? ਨਿਆਣਿਆਂ ਪਿੱਛੇ ਲੱਗ ਕੇ ਨਾ ਲੜਿਓ, ਇਹਨਾਂ ਨੇ ਮੰਨ ਪੈਣਾ, ਤੁਸੀਂ ਫਸ ਪੈਣਾ ਇੱਕ ਦੂਜੇ ਨਾਲ। ਉਹਦਾ ਕੀ ਮਤਲਬ ਆ? ਨਿਆਣੇ ਬਾਹਲਾ ਚਿਰ ਗੁੱਸੇ ਨਹੀਂ ਰਹਿੰਦੇ। ਤੇ ਵਚਨ ਵਿੱਚ ਸਿਆਣਿਆਂ ਲਈ ਵੀ ਕੀ ਲਿਖਿਆ ਆ? ਕਹਿੰਦਾ ਸੂਰਜ ਢਲਣ ਤੋਂ ਪਹਿਲਾਂ ਪਹਿਲਾਂ ਆਪਣਾ ਜਿਹੜਾ ਗੁੱਸਾ ਆ ਉਹਨੂੰ ਤੇ ਉਹਦੀ ਵਜ੍ਹਾ ਨੂੰ ਖਤਮ ਕਰ ਲਓ।
ਇਸ ਲਈ ਸਾਨੂੰ ਵਚਨ ਏਦਾਂ ਦੱਸਦਾ, ਨਿਆਣਿਆਂ ਕੋਲੋਂ ਵੀ ਸਿੱਖੋ। ਬੇਸ਼ੱਕ ਉਹ ਸਾਨੂੰ ਮੂੰਹ ਨਾਲ ਕੁਝ ਨਹੀਂ ਸਿਖਾ ਸਕਦੇ, ਬੇਸ਼ੱਕ ਸਾਡੀ ਐਜੂਕੇਸ਼ਨ ਜ਼ਿਆਦਾ ਹੋ ਸਕਦੀ ਆ, ਸਾਡੀ ਏਜ ਜ਼ਿਆਦਾ ਹੋ ਸਕਦੀ ਆ, ਸਾਡਾ ਐਕਸਪੀਰੀਅੰਸ ਜ਼ਿਆਦਾ ਹੋ ਸਕਦਾ, ਸਾਡੀ ਉਮਰ ਵੱਧ ਹੋ ਸਕਦੀ, ਪੜ੍ਹਾਈ ਵੱਧ ਹੋ ਸਕਦੀ, ਤਜਰਬਾ ਜ਼ਿਆਦਾ ਹੋ ਸਕਦਾ, ਪਰ ਜੋ ਖਾਸੀਅਤ ਬੱਚਿਆਂ ਦੇ ਅੰਦਰ ਪਰਮੇਸ਼ਵਰ ਨੇ ਪਾਈ ਆ, ਪਰਮੇਸ਼ਵਰ ਸਾਨੂੰ ਉਸ ਖਾਸੀਅਤ ਨੂੰ ਆਪਣੇ ਅੰਦਰ, ਸਾਡੇ ਅੰਦਰ ਪੈਦਾ ਕਰਨ ਦੇ ਲਈ ਆਪਣੇ ਵਚਨ ਦੇ ਰਾਹੀਂ ਕਹਿ ਰਹੇ ਆ। ਇੱਕ ਵਾਰੀ ਦੀ ਗੱਲ ਆ, ਕੋਈ ਬੰਦਾ ਚਟਾਨ ਦੇ ਉੱਤੇ ਖੜਾ ਸੀਗਾ ਤੇ ਅਚਾਨਕ ਉਹਦਾ ਪੈਰ ਤਿਲਕ ਗਿਆ। ਜਦੋਂ ਉਹ ਡਿੱਗਾ, ਹੱਲੇ ਡਿੱਗ ਰਿਹਾ ਸੀਗਾ ਤੇ ਉਹਦਾ ਹੱਥ ਕਿਸੇ ਝਾੜੀ ਨੂੰ ਪੈ ਗਿਆ, ਕਿਸੇ ਟਾਹਣੀ ਨੂੰ ਪੈ ਗਿਆ। ਚਟਾਨ ਦੇ ਵਿੱਚੋਂ ਕੁਝ ਉੱਗਿਆ ਹੋਇਆ ਸੀਗਾ ਤੇ ਉਹਨੇ ਉਸ ਝਾੜੀ ਨੂੰ ਜਾਂ ਉਸ ਟਾਹਣੀ ਨੂੰ ਘੁੱਟ ਕੇ ਫੜ ਲਿਆ। ਹੁਣ ਉਹ ਲਮਕਦਾ ਆ ਤੇ ਉਹਨੇ ਸਾਰੇ ਜ਼ੋਰ ਨਾਲ ਟਾਹਣੀ ਫੜੀ ਆ ਤੇ ਉਹ ਮਦਦ ਲਈ ਪੁਕਾਰਦਾ ਆ, ਕਹਿੰਦਾ ਉੱਤੇ ਕੋਈ ਹੈਗਾ ਮੇਰੀ ਮਦਦ ਵਾਸਤੇ? ਜੇ ਕੋਈ ਮਦਦ ਲਈ ਹੈਗਾ ਤੇ ਮੈਨੂੰ ਬਚਾ ਲਵੇ। ਥੋੜੇ ਚਿਰ ਚ ਉਹਨੂੰ ਆਵਾਜ਼ ਆਈ, ਹਾਂ ਮੈਂ ਹੈਗਾ ਆ, ਮੈਂ ਪਰਮੇਸ਼ਵਰ ਆ, ਜੇ ਤੂੰ ਮੇਰੇ ਉੱਤੇ ਵਿਸ਼ਵਾਸ ਕਰੇ ਮੈਂ ਤੈਨੂੰ ਬਚਾ ਸਕਦਾ ਆ। ਉਹ ਬੰਦਾ ਕਹਿੰਦਾ ਸ਼ੁਕਰ ਆ ਪਰਮੇਸ਼ਵਰ, ਤੂੰ ਤਾਂ ਹੈਗਾ ਇੱਥੇ, ਤੂੰ ਜ਼ਰੂਰ ਮੈਨੂੰ ਬਚਾ ਲੂੰਗਾ। ਕਹਿੰਦਾ ਮੈਂ ਤੇ ਤੇਰੇ ਤੇ ਬਹੁਤ ਵਿਸ਼ਵਾਸ ਕਰਦਾ, ਤੂੰ ਏਦਾਂ ਕਰ ਹੁਣ ਮੈਨੂੰ ਫਟਾਫਟ ਬਚਾ ਲੈ। ਪਰਮੇਸ਼ਵਰ ਨੇ ਕਿਹਾ ਫੇਰ ਤੂੰ ਇਸ ਟਾਹਣੀ ਨੂੰ ਛੱਡ ਦੇ। ਬੰਦਾ ਕਹਿੰਦਾ ਇਹ ਭਲਾ ਕਿਹੜੀ ਗੱਲ ਹੋਈ, ਇਹਦਾ ਹੀ ਤਾਂ ਮੈਨੂੰ ਆਸਰਾ ਆ। ਤਾਂ ਪਰਮੇਸ਼ਵਰ ਨੇ ਕਿਹਾ ਫਿਰ ਤੂੰ ਮੇਰੇ ਤੇ ਵਿਸ਼ਵਾਸ ਕਾਹਦਾ ਕਰਦਾ ਆ? ਤਾਂ ਉਹ ਬੰਦਾ ਕਹਿੰਦਾ ਜੇ ਪਰਮੇਸ਼ਵਰ ਦੇ ਬਿਨਾਂ ਕੋਈ ਹੋਰ ਹੈਗਾ ਤਾਂ ਉਹ ਮੈਨੂੰ ਬਚਾ ਲਵੇ। ਉੱਥੇ ਕੋਈ ਹੋਰ ਹੈ ਨਹੀਂ ਸੀ। ਬਹੁਤ ਵਾਰੀ ਸਾਡੀ ਲਾਈਫ 'ਚ ਇਦਾਂ ਹੀ ਹੁੰਦਾ ਆ। ਅਸੀਂ ਕਈ ਵਾਰੀ ਇਹੋ ਜਿਹੀਆਂ ਥਾਵਾਂ ਤੋਂ ਤਿਲਕਦੇ ਆ, ਇਹੋ ਜਿਹੀਆਂ ਗੱਲਾਂ ਦੇ ਵਿੱਚ ਤਿਲਕ ਜਾਂਦੇ ਆ, ਔਰ ਸਾਨੂੰ ਥੋੜਾ ਜਿਹਾ ਹੀ ਸਹਾਰਾ ਹੁੰਦਾ ਕਿ ਅਸੀਂ ਨਹੀਂ ਤੇ ਡਿੱਗ ਸਕਦੇ ਆ, ਪਰ ਸਾਨੂੰ ਇੱਕ ਚਾਂਸ ਮਿਲਦਾ ਕਿ ਅਸੀਂ ਪੁਕਾਰ ਸਕੀਏ, ਅਸੀਂ ਮਦਦ ਮੰਗੀਏ ਪਰਮੇਸ਼ਵਰ ਦੇ ਕੋਲੋਂ। ਔਰ ਅਸੀਂ ਕਹਿੰਦੇ ਕੋਈ ਹੈਗਾ ਜਿਹੜਾ ਮੈਨੂੰ ਬਚਾ ਲਵੇ? ਉੱਥੇ ਤੁਹਾਨੂੰ ਇੱਕ ਆਵਾਜ਼ ਆਉਂਦੀ, ਹਾਂ ਮੈਂ ਤੇਰਾ ਪਰਮੇਸ਼ਵਰ ਤੈਨੂੰ ਬਚਾ ਸਕਦਾ ਜੇ ਤੂੰ ਵਿਸ਼ਵਾਸ ਕਰੇ।
ਔਰ ਤੁਹਾਨੂੰ ਲੱਗਦਾ ਮੈਂ ਤਾਂ ਬਹੁਤ ਫੇਥਫੁਲ ਆ, ਮੈਂ ਤੇ ਬਹੁਤ ਵਿਸ਼ਵਾਸੀ ਆ, ਮੈਂ ਤੇ ਨਿਹਚਾ ਨਾਲ ਭਰਿਆ ਪਿਆ ਆ, ਫੇਥ ਮੇਰੀ ਗਿਫਟ ਆ। ਤੇ ਤੁਸੀਂ ਝੱਟ ਦੇਣੀ ਕਹਿੰਦੇ ਹਾਂ ਮੈਂ ਵਿਸ਼ਵਾਸ ਕਰਦਾ ਆ। ਤੇ ਤੁਹਾਨੂੰ ਪ੍ਰਭੂ ਕੁਛ ਕਰਨ ਦੇ ਲਈ ਕਹਿੰਦੇ ਆ ਕਿ ਜੇ ਤੂੰ ਮੇਰੇ ਉੱਤੇ ਵਿਸ਼ਵਾਸ ਕਰਦਾ ਚੱਲ ਫਿਰ ਏਦਾਂ ਕਰ, ਪਰ ਤੁਸੀਂ ਉਹ ਕਰਨ ਲਈ ਤਿਆਰ ਨਹੀਂ ਹੁੰਦੇ, ਕਿਉਂਕਿ ਤੁਹਾਨੂੰ ਲੱਗਦਾ ਜੇ ਤੁਸੀਂ ਆਖੇ ਲੱਗ ਗਏ ਫਿਰ ਤੁਸੀਂ ਨਹੀਂ ਬਚਣਾ। ਉੱਥੋਂ ਤੁਹਾਡਾ ਵਿਸ਼ਵਾਸ ਪਰਖਿਆ ਜਾਂਦਾ ਆ ਕਿ ਤੁਹਾਨੂੰ ਆਪਣੀ ਮੱਤ ਉੱਤੇ ਜ਼ਿਆਦਾ ਵਿਸ਼ਵਾਸ ਆ, ਪਰ ਪਰਮੇਸ਼ਵਰ ਦੇ ਵਚਨ ਉੱਤੇ, ਉਹਦੇ ਮੂੰਹ ਚੋਂ ਨਿਕਲੇ ਹੋਏ ਲਫ਼ਜ਼ਾਂ ਦੇ ਉੱਤੇ ਘੱਟ ਵਿਸ਼ਵਾਸ ਆ। ਪਰ ਇੱਕ ਛੋਟਾ ਬੱਚਾ ਜੇ ਉਹ ਕਿਸੇ ਚੀਜ਼ ਦੇ ਨਾਲ ਲਮਕਿਆ ਹੋਵੇ ਤੇ ਉਹਦਾ ਪਿਤਾ ਉਹਨੂੰ ਕਹੇ, ਉਸ ਰੋਂਦੇ ਹੋਏ ਬੱਚੇ ਨੂੰ ਜਿਹੜਾ ਕਹੇ ਕਿ ਮੈਂ ਡਿੱਗ ਨਾ ਜਾਵਾਂ, ਮੈਨੂੰ ਬਚਾ ਲਓ। ਤੁਹਾਡੇ ਨਾਲ ਬਹੁਤ ਵਾਰੀ ਹੋਇਆ ਹੋਊਗਾ, ਤੁਹਾਡੇ ਬੱਚਿਆਂ ਨੇ ਤੁਹਾਨੂੰ ਕਿਹਾ ਹੋਊਗਾ ਕਿਸੇ ਥਾਂ ਤੇ ਸਾਨੂੰ ਬਚਾਓ, ਤੇ ਜਦੋਂ ਤੁਸੀਂ ਉਹਨਾਂ ਨੂੰ ਕਿਹਾ ਹੋਊਗਾ ਛੱਡ ਦੇ ਮੇਰਾ ਪੁੱਤ ਮੈਂ ਤੈਨੂੰ ਫੜ ਲੂੰਗਾ, ਤੁਹਾਡੇ ਨਿਆਣਿਆਂ ਨੇ ਉਦੋਂ ਹੀ ਛੱਡਿਆ ਕਿ ਨਹੀਂ? ਉਦੋਂ ਹੀ ਉਹਨਾਂ ਨੇ ਹੱਥ ਛੱਡ ਦਿੱਤੇ ਨਾ, ਕਿਉਂਕਿ ਉਹਨਾਂ ਨੇ ਤੁਹਾਡੇ ਉੱਤੇ ਵਿਸ਼ਵਾਸ ਕੀਤਾ ਕਿ ਹਾਂ ਮੈਨੂੰ ਇਹ ਬਚਾ ਲਵੇਗਾ। ਇਸ ਲਈ ਪਰਮੇਸ਼ਵਰ ਕਹਿੰਦਾ ਬੱਚਿਆਂ ਵਰਗੇ ਬਣ ਜਾਓ। ਹਾਲੇਲੂਇਆ। ਕਿਉਂਕਿ ਬੱਚੇ ਵਿਸ਼ਵਾਸ ਕਰਦੇ ਆ ਕਿ ਸਾਡਾ ਪਿਤਾ ਸਾਨੂੰ ਬਚਾ ਸਕਦਾ ਆ। ਪਰ ਜਦੋਂ ਅਸੀਂ ਗਰੋ ਅਪ ਹੋ ਜਾਂਦੇ ਆ, ਏਜ 'ਚ ਵੱਡੇ ਹੋ ਜਾਂਦੇ ਆ, ਅਸੀਂ ਵਿਸ਼ਵਾਸ ਕਰਨਾ ਛੱਡ ਦਿੰਦੇ ਆ। ਨੌਜਵਾਨ ਕਹਿੰਦੇ ਨਹੀਂ ਸਾਡੇ ਪਿਓ ਨੂੰ ਅਕਲ ਨਹੀਂ ਹੈਗੀ, ਨੌਜਵਾਨ ਕਹਿੰਦੇ ਨਹੀਂ ਪਰਮੇਸ਼ਵਰ ਸਾਨੂੰ ਬਚਾ ਨਹੀਂ ਸਕਦਾ, ਬਜ਼ੁਰਗਾਂ ਨੂੰ ਲੱਗਦਾ ਪਰਮੇਸ਼ਵਰ ਸਾਡੀ ਮਦਦ ਨਹੀਂ ਕਰ ਸਕਦਾ, ਤੇ ਉਹ ਪਰਮੇਸ਼ਵਰ ਨੂੰ ਛੱਡ ਕੇ ਅੱਕੀ ਪਲਾਹੀ ਹੱਥ ਮਾਰਦੇ ਆ, ਆਸੇ-ਪਾਸੇ ਹੱਥ ਮਾਰਦੇ ਫਿਰਦੇ ਆ, ਪਰ ਉਹਨਾਂ ਦੀ ਮਦਦ ਨੂੰ ਕੋਈ ਨਹੀਂ ਬੌੜਦਾ। ਇਸ ਲਈ ਪਰਮੇਸ਼ਵਰ ਨੇ ਕਿਹਾ ਬੱਚਿਆਂ ਵਰਗੇ ਬਣੋ। ਔਰ ਇਸ ਵਚਨ ਨੂੰ ਪਰਮੇਸ਼ਵਰ ਨੇ ਦੂਜੇ ਥਾਂ ਤੇ ਫਿਰ ਤੋਂ ਕਿਹਾ ਆ, ਕਹਿੰਦਾ ਆਪਣੀ ਹੀ ਮੱਤ ਉੱਤੇ ਭਰੋਸਾ ਨਾ ਰੱਖ। ਉਹ ਇਨਸਾਨ ਜਿਹਨੇ ਟਾਹਣੀ ਨੂੰ ਫੜਿਆ ਹੋਇਆ ਸੀ, ਉਹਨੇ ਆਪਣੀ ਹੀ ਮੱਤ ਉੱਤੇ ਭਰੋਸਾ ਰੱਖਿਆ ਕਿ ਇਹ ਟਾਹਣੀ ਹੀ ਤਾਂ ਮੇਰਾ ਇੱਕਮਾਤਰ ਸਹਾਰਾ ਆ, ਜੇ ਮੈਂ ਇਹਨੂੰ ਛੱਡ ਦਿੱਤਾ ਮੈਂ ਪਤਾ ਨਹੀਂ ਕਿੱਥੇ ਦੀ ਕਿੱਥੇ ਜਾ ਕੇ ਡਿੱਗਾਂਗਾ। ਪਰ ਹੋ ਸਕਦਾ ਉਸ ਵੇਲੇ ਉੱਥੇ ਪਰਮੇਸ਼ਵਰ ਨੇ ਉਹਦੇ ਲਈ ਕੀ ਇੰਤਜ਼ਾਮ ਕੀਤਾ ਹੋਏ ਕਿ ਉਹ ਟਾਹਣੀ ਨੂੰ ਛੱਡਦਾ ਔਰ ਉਹ ਆਰਾਮ ਨਾਲ ਉਸ ਚੀਜ਼ ਦੇ ਉੱਤੇ ਜਾ ਕੇ ਡਿੱਗਦਾ, ਨਾ ਉਹਦੀ ਹੱਡੀ ਟੁੱਟਦੀ ਨਾ ਪਸਲੀ ਟੁੱਟਦੀ, ਤੇ ਉਹਨੇ ਬਚ ਜਾਣਾ ਸੀ, ਕਿਉਂਕਿ ਪਰਮੇਸ਼ਵਰ ਉੱਥੇ ਉਹਨੂੰ ਬਚਾਉਣ ਦੇ ਲਈ ਸੀ।
ਪਰ ਜਦੋਂ ਉਹਨੇ ਪਰਮੇਸ਼ਵਰ ਦਾ ਇਨਕਾਰ ਕਰ ਦਿੱਤਾ, ਪਰਮੇਸ਼ਵਰ ਨੇ ਉਹਨੂੰ ਛੱਡ ਦਿੱਤਾ, ਹੁਣ ਉਸ ਟਾਹਣੀ ਨੂੰ ਉਹ ਕਿੰਨੀ ਦੇਰ ਤੱਕ ਫੜ ਕੇ ਰੱਖ ਸਕਦਾ ਆ? ਕਦੀ ਉਹ ਟਾਹਣੀ ਟੁੱਟੂਗੀ ਜਾਂ ਉਹਦਾ ਹੱਥ ਛੁੱਟੂਗਾ, ਔਰ ਫਿਰ ਉਹ ਕਿੱਥੇ ਜਾ ਕੇ ਡਿੱਗੂਗਾ ਤੇ ਪਤਾ ਨਹੀਂ ਉਹਦਾ ਕੀ ਬਣੂਗਾ। ਇਸ ਲਈ ਯਾਦ ਰੱਖੋ, ਜਿੱਥੇ ਕੁਝ ਵੀ ਨਹੀਂ ਉੱਥੇ ਮੇਰਾ ਪਰਮੇਸ਼ਵਰ ਤੁਹਾਡੀ ਮਦਦ ਲਈ ਹਾਜ਼ਰ ਆ। ਔਰ ਜਦੋਂ ਉਹ ਤੁਹਾਨੂੰ ਕਹੇ ਮੈਂ ਹਾਂ, ਤਾਂ ਉਹਦੇ ਆਖੇ ਲੱਗ ਜਾਓ, ਉਹ ਜ਼ਰੂਰ ਤੁਹਾਨੂੰ ਬਚਾਵੇਗਾ। ਔਰ ਵਚਨ ਦੇ ਵਿੱਚ ਲਿਖਿਆ, ਮਨੁੱਖਾਂ ਉੱਤੇ ਭਰੋਸਾ ਰੱਖਣ ਦੇ ਨਾਲੋਂ ਯਹੋਵਾ ਉੱਤੇ ਭਰੋਸਾ ਰੱਖਣਾ ਭਲਾ ਹੈ। ਕਹਿੰਦਾ ਆਪਣੀ ਹੀ ਬੁੱਧ ਦੇ ਵਿੱਚ ਬੁੱਧਵਾਨ ਨਾ ਹੋ। ਆਪਣੀ ਹੀ ਬੁੱਧ ਵਿੱਚ, ਮਤਲਬ ਬੁੱਧ ਰੱਖ, ਪਰ ਸਿਰਫ ਆਪਣੀ ਹੀ ਬੁੱਧ ਦੇ ਵਿੱਚ ਬੁੱਧੀਮਾਨ ਨਾ ਬਣ। ਅਗਰ ਪਰਮੇਸ਼ਵਰ ਨੇ ਕਹਿ ਦਿੱਤਾ ਬੱਚਿਆਂ ਜਿਹੇ ਬਣੋ, ਤਾਂ ਫਿਰ ਸਾਨੂੰ ਆਪਣੇ ਦਿਲ ਦੇ ਵਿੱਚੋਂ ਖੁਦ ਹੀ ਕੱਢਣੀ ਪਊਗੀ। ਫਿਰ ਅਸੀਂ ਇਹ ਨਹੀਂ ਸਵਾਲ ਕਰਨਾ ਕਿ ਜੇ ਮੈਂ ਬੱਚਿਆਂ ਵਰਗਾ ਬਣ ਗਿਆ, ਫਿਰ ਉਹ ਲੜਾਈਆਂ ਜਿਹੜੀਆਂ ਮੈਂ ਚੁੰਨੀ ਦੇ ਪੱਲੇ ਨਾਲ ਗੰਢ ਦਿੱਤੀ ਉਹ ਕੌਣ ਲੜੂਗਾ, ਉਹ ਵਿਤਕਰੇ ਕੌਣ ਕਰੂਗਾ ਜਿਹੜੇ ਮੈਂ ਆਪਣੇ ਤੇ ਬੇਗਾਨੇ ਦੇ ਵਿੱਚ ਕਰਨੇ ਆ, ਫਿਰ ਕਿੱਦਾਂ ਮੇਰੀ ਗੱਡੀ ਚੱਲੂਗੀ। ਕਈ ਲੋਕੀ ਕੀ ਕਹਿੰਦੇ ਆ, ਉਹ ਤਾਂ ਠੀਕ ਆ, ਵਚਨ 'ਚ ਲਿਖਿਆ ਅਸੀਂ ਮੰਨਦੇ ਆ, ਬਿਲਕੁਲ ਸਹੀ ਆ, ਅਸੀਂ ਇਹ ਥੋੜੀ ਕਹਿੰਦੇ ਆ ਵੀ ਉਹ ਪਰਮੇਸ਼ਵਰ ਦਾ ਵਚਨ ਨਹੀਂ ਆ, ਅਸੀਂ ਮੰਨਦੇ ਆ ਉਹ ਪਰਮੇਸ਼ਵਰ ਦਾ ਵਚਨ ਆ, ਪਰ ਸੰਸਾਰ ਵਿੱਚ ਰਹਿਣ ਦੇ ਲਈ ਸਾਨੂੰ ਕਈ ਕੁਛ ਕਰਨਾ ਪੈਂਦਾ ਆ। ਤਾਂ ਫਿਰ ਤੁਸੀਂ ਸੰਸਾਰ ਵਿੱਚ ਹੀ ਰਹਿ ਜਾਣਾ, ਤੁਸੀਂ ਸਵਰਗ ਵਿੱਚ ਨਹੀਂ ਜਾ ਸਕਦੇ। ਜੋ ਕੁਛ ਕਰਨਾ ਪੈਂਦਾ ਕਰੀ ਚੱਲੋ, ਪਰ ਜੇ ਸਵਰਗ ਦੇ ਵਿੱਚ ਜਾਣਾ ਆ, ਤੁਹਾਨੂੰ ਪਰਮੇਸ਼ਵਰ ਦੇ ਆਖੇ ਲੱਗਣਾ ਹੀ ਪੈਣਾ ਆ। ਤੁਹਾਨੂੰ ਲੱਗਦਾ ਕਿ ਸੰਸਾਰ ਵਿੱਚ ਚੱਲਣ ਦੇ ਲਈ ਸਾਨੂੰ ਥੋੜੀਆਂ ਬਹੁਤੀਆਂ ਹੇਰਾਫੇਰੀਆਂ ਕਰਨੀਆਂ ਹੀ ਪੈਣੀਆਂ, ਪਰ ਜੇ ਪਰਮੇਸ਼ਵਰ ਨੇ ਕਹਿ ਦਿੱਤਾ ਹੇਰਾਫੇਰੀਆਂ ਦੇ ਬਿਨਾਂ ਗੱਡੀਆਂ ਚੱਲਦੀਆਂ, ਇਹਦਾ ਮਤਲਬ ਉਹ ਤੁਹਾਡੀਆਂ ਗੱਡੀਆਂ ਹੇਰਾਫੇਰੀ ਦੇ ਬਿਨਾਂ ਚਲਾਊਗਾ। ਹਾਲੇਲੂਇਆ। ਜੇ ਉਹਨੇ ਕਹਿ ਦਿੱਤਾ ਕਿ ਸੱਚ ਦੀ ਜਿੱਤ ਆ, ਫਿਰ ਤੁਹਾਨੂੰ ਕਦੀ ਵੀ ਝੂਠ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ ਆ। ਫਿਰ ਤੁਸੀਂ ਸੱਚ ਬੋਲੋ। ਜੇ ਉਹਨੇ ਕਹਿ ਦਿੱਤਾ ਸੱਚ ਦੀ ਜਿੱਤ ਆ, ਤਾਂ ਮਤਲਬ ਤੁਸੀਂ ਜਿੱਤੇ ਹੋਏ ਆ। ਸੱਚ ਬੋਲ ਕੇ ਬੇਫਿਕਰ ਹੋ ਜਾਓ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਨਾ ਸੋਚੋ ਕਿ ਜੇ ਮੈਂ ਸੱਚ